ਜ਼ਿਲ੍ਹਾ ਫਿਰੋਜ਼ਪੁਰ ਦੇ ਥਾਣਾ ਲੱਖੋਕੇ ਬਰਾਮ ਵਿੱਚ ਪੈਂਦੇ ਪਿੰਡ ਸੋਢੀਵਾਲਾ ਵਿੱਚ ਇੱਕ ਮਾਮੂਲੀ ਜੀ ਗੱਲ ਨੂੰ ਲੈ ਕੇ ਇੱਕ ਤਕਰਾਰ ਹੋਈ ਆ, ਜਿਸ ਦੇ ਵਿੱਚ ਗਲੀ ਦੇ ਵਿੱਚ ਕਹਿ ਸਕਦੇ ਹਾਂ ਵੀ ਇੱਕ ਮੰਜੀ ਡਾਹਣ ਨੂੰ ਜਾਂ ਝਗੜਾ ਹੋਇਆ ਦੋ ਧਿਰਾਂ ਦੇ ਵਿੱਚ, ਤੇ ਇੱਕ ਧਿਰ ਜਿਹੜੀ ਆ ਉਹ ਕਾਫੀ ਜ਼ਖਮੀ ਹੋ ਗਈ ਹੈ ਤੇ ਮਾਮਲਾ ਇਸ ਕਦਰ ਵੱਧ ਗਿਆ ਕਿ ਜਿਹੜੇ ਨੇ ਜ਼ਖਮੀ ਹੋਏ ਨੇ ਉਹਨਾਂ ਨੇ ਆਪਣੀ ਜਿਹੜੀ ਸ਼ਿਕਾਇਤ ਹੈ ਉਹ ਪੁਲਿਸ ਨੂੰ ਵੀ ਜਿਹੜੀ ਦੇ ਦਿੱਤੀ ਹੈ ਤੇ ਪੁਲਿਸ ਜਿਹੜਾ ਇੰਤਜ਼ਾਰ ਕਰਦੀ ਪਈ ਆ ਵੀ ਐਮ ਐਲ ਆਰ ਕੱਟ ਕੇ ਉਹਦੇ ਕੋਲ ਆਵੇ ਤਾਂ ਕਿ ਅਗਲੇਰੀ ਜਿਹੜੀ ਹੈ ਕਾਰਵਾਈ ਉਹ ਕੀਤੀ ਜਾ ਸਕੇ। ਮਾਮਲਾ ਸੀਗਾ ਗਲੀ ਵਿੱਚ ਮੰਜੀ ਡਾਹਣ ਨੂੰ ਲੈ ਕੇ, ਜਿਹੜੀਆਂ ਸੋਸ਼ਲ ਮੀਡੀਆ ਵਿੱਚ ਵੀ ਜਿਹੜੀਆਂ ਨਹੀਂ ਕਹਿ ਸਕਦੇ ਵੀਡੀਓ ਜਿਹੜੀ ਵਾਇਰਲ ਹੋਈਆਂ, ਉਹਦੇ ਸਾਫ਼ ਦਿਖਾਈ ਦੇ ਰਿਹਾ ਵੀ ਕਿਸ ਤਰ੍ਹਾਂ ਜਿਹੜੀਆਂ ਡਾਂਗਾਂ, ਸੋਟੀਆਂ, ਇੱਟਾਂ ਤੇ ਤਲਵਾਰਾਂ ਦੇ ਨਾਲ ਜਿਹੜੀ ਆ ਉਹ ਝਗੜਾ ਜਿਹੜਾ ਹੁੰਦਾ ਦਿਖਾਈ ਦੇ ਰਿਹਾ। ਦੋਵੇਂ ਧਿਰਾਂ ਦੇ ਵਿੱਚ ਜਿਹੜਾ ਝਗੜਾ ਹੋਇਆ ਉਹਨੂੰ ਲੈ ਕੇ ਤਕਰਾਰ ਇੰਨੀ ਵੱਧ ਚੁੱਕੀ ਆ ਵੀ ਵੀ ਹੁਣ ਜਿਹੜਾ ਵੀ ਇੱਥੇ ਜ਼ਖਮੀ ਜਿਹੜੇ ਆ ਸਿਵਲ ਹਸਪੀਟਲ ਵਿੱਚ ਦਾਖਲ ਨੇ ਤੇ ਉਹਦੀ ਸ਼ਿਕਾਇਤ ਜਿਹੜੀ ਆ ਉਹ ਉਸ, ਅ, ਥਾਣੇ ਦੇ ਵਿੱਚ ਜਿਹੜੀ ਭੇਜ ਦਿੱਤੀ ਆ। ਪੁਲਿਸ ਅਧਿਕਾਰੀਆਂ ਨਾਲ ਜਦੋਂ ਗੱਲਬਾਤ ਕੀਤੀ ਗਈ ਹੈ ਤੇ ਉਹਨਾਂ ਨੇ ਦੱਸਿਆ ਵੀ ਐਮ ਐਲ ਆਰ ਆਉਣ ਤੋਂ ਬਾਅਦ ਜਿਹੜੀ ਅਗਲੇਰੀ ਕਾਰਵਾਈ ਕੀਤੀ ਜਾਏਗੀ। ਜੋ ਵੀ ਜੋ ਵੀ ਮਾਮਲਾ ਹੋਇਆ, ਜੋ ਵੀ ਦੋਸ਼ੀ ਹੋਇਆ, ਉਹਦੇ ਖਿਲਾਫ ਕਾਰਵਾਈ ਕ- ਕਰਕੇ ਤਾਂ, ਅਮ, ਜਿਹੜੀ ਆ ਵੀ ਉਹ ਮਾਮਲੇ ਨੂੰ ਜਿਹੜਾ ਉਹ ਦਰਜ ਕੀਤਾ ਜਾਵੇਗਾ। ਹੁਣ ਦੇਖਣਾ ਹੈ ਕਿ ਪੁਲਿਸ ਜਿਹੜੀ ਹੈ ਜਾਂਚ ਹੈ ਉਹ ਕਿਸ ਵੱਲ ਵਧਾਉਂਦੀ ਹੈ ਵੀ ਕੌਣ ਆਖਿਰ ਇਹ ਜਿਹੜਾ ਕਸੂਰਵਾਰ ਸੀ, ਕਿਹਦਾ ਦੋਸ਼ ਸੀਗਾ, ਵੀ ਤਾਂ ਤਾਂ ਜੋ ਉਹਦੇ ਤੇ ਜਿਹੜੀ ਆ ਕਾਰਵਾਈ ਅਮਲ ਵਿੱਚ ਉਹ ਲਿਆਂਦੀ ਜਾਵੇ। ਵੀ ਹੁਣ ਜਿਹੜੇ ਪੀੜਿਤ ਪਰਿਵਾਰ ਆ ਉਹ ਗੁਹਾਰ ਲਗਾ ਰਿਹਾ ਵੀ ਦੂਜੀ ਧਿਰ ਨੇ ਉਹ ਦੇ ਖਿਲਾਫ ਜਿਹੜੀ ਆ ਕਾਰਵਾਈ ਵੀ ਹੋਵੇ ਤੇ ਉਹਨਾਂ ਨੇ ਸਾਨੂੰ ਜਿਹੜਾ ਹਸਪੀਟਲ ਆ ਕੇ ਵੀ ਜਿਹੜੀ ਆ ਸਾਡੇ ਤੇ ਵਾਰ ਕੀਤੇ ਤੇ ਜ਼ਖਮੀ ਕੀਤੇ ਆ, ਇਹ ਦੋਸ਼ ਜਿਹੜੇ ਆ ਉਹ ਲੱਗਦੇ ਸਾਫ਼ ਤੌਰ ਤੇ ਦਿਖਾਈ ਦੇ ਰਹੀ ਆ। ਹੁਣ ਪੁਲਿਸ ਨੇ ਦੇਖਣਾ ਵੀ ਆਖਿਰ ਮਾਮਲੇ ਦੀ ਸੱਚਾਈ ਕੀ ਹੈ ਤੇ ਉਹ ਜਿਹੜਾ ਕਿਸ ਕਰਵਟ ਬੈਠਦਾ ਵੀ ਕੌਣ ਦੋਸ਼ੀ ਹੈ ਤੇ ਜਿਹਦੇ ਖਿਲਾਫ ਜਿਹੜੀ ਆ ਕਾਰਵਾਈ ਉਹ ਅਮਲ 'ਚ ਲਿਆਂਦੀ ਜਾਵੇਗੀ।
ਇਹ ਤਾਂ ਇਹ ਸਾਡੇ ਸਾਹਮਣੇ ਜ਼ਿਮੀਦਾਰ ਹੈ, ਪੈਲੀ ਹੈ ਜੀ।
ਆਹ ਦਿਖਾਣਾ, ਦਿਖਾਣਾ। ਅੱਛਾ ਅੱਛਾ, ਆਹ ਦਿਖਾਣਾ ਫੋਨ।
ਆਹ ਵੇਖੋ ਜੀ, ਫੋਨ ਤੋੜਤਾ। ਅਸੀਂ ਤਾਂ ਝੋਨਾ ਲਾ ਕੇ ਆਏ ਤੇ ਸਾਨੂੰ ਤਾਂ ਪਤਾ ਹੀ ਨਹੀਂ ਸੀ ਇਹਨੇ ਗਲ ਪੈਣਾ ਸਾਡੇ।
ਹੂੰ। ਹੋਰ ਕਿੱਥੇ ਕਿੱਥੇ ਮਾਰ ਗਏ ਤੇਰੇ?
ਇਹ ਛਾਤੀ 'ਚ ਪਾਈਪਾਂ ਮਾਰਦੇ ਰਹਿਣਾ ਕਿ ਰੱਬ ਜਾਣੇ ਕੀ ਮਾਰਦੇ ਰਹਿਣੇ, ਢਿੱਡ ਤੇ ਤੇ ਸਿਰ ਤੇ ਤਿੱਖੀ ਤੇਜ਼ ਧਾਰ ਤਲਵਾਰ ਨਾਲ ਜਾਂ ਰੱਬ ਜਾਣੇ ਕਿਸ ਚੀਜ਼ ਨਾਲ ਹਮਲਾ ਕੀਤਾ ਜੀ।
ਅੱਛਾ ਅੱਛਾ, ਤੇ ਢਿੱਡ ਦੇ।
ਸ਼ਰਾਬ ਵਾਲੀ ਬੋਤਲਾਂ ਨਾਲ ਕੁੱਟਦੇ।
ਕੀ ਨਾਮ ਤੁਹਾਡਾ?
ਬੋਲ ਬੰਬ ਜੀ।
ਉਹ ਬਾਬੂ ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਸੋਢੀ ਵਾਲਾ ਜੀ ਆਪਣਾ।
ਜਿਹੜੀ ਕੁੱਟਮਾਰ ਹੋਈ ਕਿਹਨਾਂ ਨੇ ਕੀਤੀ ਤੇ ਕਿਵੇਂ ਹੋਈ?
ਇਹ ਖਲਾਰਾ ਸਿੰਘ ਪਿੰਡ ਸੋਢੀ ਵਾਲਾ ਢਾਣੀ ਤੇ ਬੈਠੇ ਨੇ ਤੇ ਕੁੱਟਮਾਰ ਹੋਈ। ਬੇਲੀ ਮੋਬਾਈਲ ਤੇ ਗੱਲ ਕਰਦਾ ਪਿਆ ਸੀ ਆਪਦੀ ਘਰ ਦੀ ਨਾਲ, ਕਿਹਦੇ ਨਾਲ ਕਰਦਾ ਸੀ, ਸੜਕ ਤੇ ਮੋੜ ਜੇ ਤੇ ਬੈਠਾ ਘਰਾਂ ਦੇ ਅੱਗੇ ਹੀ। ਇਹਨੇ ਬੈਟਰੀ ਵਾਲੀ ਸਕੂਟਰੀ ਇਹ ਹੁੰਦੀ, ਉਹ ਲਿਆ ਕੇ ਕੋਲ ਇਹਦੇ ਡੱਕ ਕੇ ਕੋਈ ਸਿਰ 'ਚ ਇਹਦੇ ਚੀਜ਼ ਮਾਰੀ ਏ, ਇਹ ਡਿੱਗ ਪਿਆ। ਬਾਅਦ 'ਚ ਇਹ ਉੱਥੋਂ ਮੰਨ ਕੇ ਡਿੱਗ ਡੁੱਗ ਪਿਆ, ਉਹ ਇਹਦੇ ਗਲ ਪੈ ਗਿਆ। ਅਸੀਂ ਛਡਾਉਣ ਗਏ ਆ, ਬਾਅਦ ਚ ਉਹਦੇ ਮੁੰਡੇ ਆਏ ਨੂੰ, ਉਹ ਸਾਰੇ ਆਣ ਕੇ ਗਲ ਪੈ ਗਏ ਇਹਦੇ।
ਰੌਲਾ ਕਿਸ ਗੱਲ ਦਾ ਪਿਆ?
ਰੋਆ ਮੰਜਿਆਂ ਨੂੰ ਲੈ ਕੇ ਪਿਆ ਜੀ।
ਗਲੀ 'ਚ
ਗਲੀ 'ਚ ਮੰਜੇ।
ਠੀਕ।
ਸਾਡੇ ਕੋਲ ਥਾਂ ਨਹੀਂ ਹੈਗੀ ਇੰਨੀ ਤੇ ਗਲੀ 'ਚ ਡਾਹ ਲਈ ਦਾ ਕੋਈ ਉੱਥੇ ਟਰੈਕਟਰ ਨਹੀਂ ਲੰਘਦਾ, ਕੋਈ ਟਰਾਲੀ ਨਹੀਂ ਲੰਘਦੀ, ਕੋਈ ਖੇਤ ਇਹਦੇ ਨੂੰ ਰਾਹ ਨਹੀਂ ਉਤਰਦਾ ਉੱਥੋਂ।
ਬਿਨਾਂ ਵਜ੍ਹਾ ਤੋਂ ਕੁੱਟਮਾਰ?
ਬਿਨਾਂ ਵਜ੍ਹਾ ਤੋਂ ਮਕਾ ਲੈਂਦਾ ਬੰਦਾ।
ਤੇ ਤੁਹਾਡੇ ਕੋਲ ਵੀਡੀਓ ਹੋਈ ਹੈ?
ਸਾਡੇ ਕੋਲ ਵੀਡੀਓ ਵੀ ਹੈਗੀ।
ਕੁੱਟਮਾਰ?
ਹਾਂਜੀ।
ਕਿਹੜੀ ਕੁੱਟਮਾਰ ਉਹਨਾਂ ਨੇ ਕੀਤੀ?
ਹਾਂ, ਉਹਦੀ ਵੀਡੀਓ ਹੈਗੀ ਹੈ।
ਸਾਰਾ ਕੁਝ ਹੈਗਾ?
ਸਾਰਾ ਕੁਝ ਹੈਗਾ ਜੀ।
ਟਰੈਕਟਰ ਚੜਾਇਆ, ਕੀ ਕੀਤਾ ਬਾਈ?
ਇੱਥੇ ਇਹਦੇ ਤੇ ਨਹੀਂ, ਸਾਰਿਆਂ ਦੇ ਚੜਾਉਣ ਦੀ ਕੋਸ਼ਿਸ਼ ਕੀਤੀ।
ਬਾਈ ਦੇ ਉੱਤੇ ਟਰੈਕਟਰ ਚੜਾਉਣ ਦੀ ਕੋਸ਼ਿਸ਼?
ਉਹਨੇ ਆਖਿਆ ਸਾਰਿਆਂ ਨੂੰ ਮੈਂ ਮਾਰ ਦਿਆਂਗਾ ਤਾਂ ਇੱਕਦਮ ਹੀ। ਚਾਰ ਬੰਦੇ ਅਸੀਂ ਰੂਟਾਵੀਟਰ ਦੇ ਥੱਲੇ ਆ ਚੱਲੇ ਹਾਂ।
ਉਹਨਾਂ ਦੇ ਹੱਥ ਹਥਿਆਰ ਵੀ ਫੜੇ ਸੀ?
ਉਹਨਾਂ ਕੋਲ ਕਿਰਪਾਨਾਂ ਹੈਗੀਆਂ, ਕਾਪੇ ਬੰਦੇ ਉਹਨਾਂ ਸੱਦੇ ਦਸ ਪੰਦਰਾਂ ਬੰਦੇ ਪਾਸੇ ਦੇ ਪਿੰਡਾਂ ਦੇ।
ਮਾਰਨ ਦੀ ਕੋਸ਼ਿਸ਼?
ਹਾਂ, ਇੱਕ ਪਿਸਤੌਲ ਵੀ ਹੈਗਾ ਇਹ ਇਹਨਾਂ ਕੋਲੇ। ਤੇ ਉਸ ਤੋਂ ਬਾਅਦ ਚਲੇ ਗਏ ਤਾਂ ਕੰਮ ਠੰਡਾ ਪੈ ਗਿਆ, ਘਰੋਂ ਘਰੀ ਚਲੇ ਗਏ ਨੇ। ਤੇ ਰਾਤ ਇਹਦੇ ਨਾਲ ਪੰਗਾ ਪਿਆ, ਉਹ ਇਹਨੂੰ ਲੈ ਕੇ ਆਏ ਇੱਥੇ ਹਸਪਤਾਲ ਦੇ ਬੂਹੇ ਕੋਲ, ਮੇਰੇ ਗਲ ਪੈ ਗਏ ਨੇ।
ਤੁਹਾਡੇ ਨਾਲ ਵੀ ਕੁੱਟਮਾਰ?
ਹਾਂਜੀ।
ਤੁਹਾਨੂੰ ਇੱਥੇ ਆ ਕੇ ਘੇਰ ਕੇ ਕੁੱਟਮਾਰ ਕੀਤੀ?
ਇਹ ਇੱਥੇ ਆਣ ਕੇ ਘੇਰ ਕੇ ਕੁੱਟਮਾਰ ਕੀਤੀ। ਇਹਦੇ ਚ ਅੱਠ ਦਸ ਬੰਦੇ ਉਦੋਂ ਵੀ ਸੀ।
ਹਸਪਤਾਲ ਦੇ ਵਿੱਚ? ਹਸਪਤਾਲ ਦੇ ਵਿੱਚ?
ਹਾਂਜੀ, ਹਸਪਤਾਲ ਦੇ ਬਾਹਰ ਉਹ ਸਾਹਮਣੇ ਗੇਟ ਦੇ ਅੰਦਰ।
ਹਸਪਤਾਲ ਦੇ ਵਿੱਚ।
ਤੇ ਮੇਰੇ ਆ ਕੁੱਟ-ਕੁੱਟ ਕੇ ਮੇਰੀਆਂ ਵੱਖੀਆਂ ਤਾਂ ਪਾੜ ਦਿੱਤੀਆਂ ਨੇ ਨਾ, ਮੈਨੂੰ ਲੱਗਦਾ ਕੋਈ ਹੱਡੀ ਫ੍ਰੈਕਚਰ ਹੋਈ ਹੋਊ।
ਠੀਕ, ਹੁਣ ਮਾਰ ਕਾਰਵਾਈ ਹੋਣੀ ਚਾਹੀਦੀ ਹੈ।
ਤੇ ਕਾਰਵਾਈ ਫੁੱਲ ਤੋਂ ਫੁੱਲ ਹੋਣੀ ਚਾਹੀਦੀ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, ਫਿਰੋਜ਼ਪੁਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।